ਕੁੜੀ ਮਾਮੇ ਦੀ ਪਿਆਰੀ ਬਿਨਾਂ ਦਾਜ ਤੋਂ ਪੱਟੀ ਦੀ ਨੱਚ ਮਿੱਤਰੋ। ਉਹ ਕਦੇ ਜਾਣੀਏ ਨਾ ਨਾਰ ਜੁੱਤੀ ਪੈਰ ਦੀ, ਉਹ ਕਦੇ ਜਾਣੀਏ ਨਾ ਨਾਰ ਜੁੱਤੀ ਪੈਰ ਦੀ, ਸੋਝੀ ਤੇ ਸੁਧਾਰ ਚਾਹੀਦੇ।
ਕਿ ਗੀਤ ਚਾਹੇ ਅੱਧਾ ਹੀ ਹੋਤ ਹੈ, ਪਰ ਮੈਨੂੰ ਇਸ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ। ਸੋ ਸੋ ਜਿੰਨੇ ਵੀ ਕਲਾਕਾਰ ਭਰਾ ਇੱਥੇ ਪਹੁੰਚੇ ਨੇ, ਸੋ ਸਾਰਿਆਂ ਨੂੰ ਜੀ ਆਇਆਂ ਆਖਦਾ। ਸੋ ਅੱਜ ਦੇ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ ਦੇਣਾ। ਸੋ ਗੁਜ਼ਾਰਿਸ਼ ਹੈ ਇੱਕ ਮੇਰੀ ਕਿ ਮੈਂ ਵੀ ਕਰ ਲੱਗਿਆ, ਤੁਸੀਂ ਵੀ ਕਰਿਓ। ਆਪਾਂ chamkila ਸਾਹਿਬ ਨੂੰ ਸ਼ਰਧਾਂਜਲੀ ਤਾਂ ਹੀ ਹੋਊਗੀ, ਜਿਹੜਾ ਵੀ ਕਲਾਕਾਰ ਇੱਥੇ ਗਾ ਕੇ ਜਾਂਦਾ ਹੈ ਉਹ ਇੱਕ ਸਥਾਈ ਜ਼ਰੂਰ ਇਹਨਾਂ ਸਥਾਈ ਅੰਤਰਾ ਜੋ chamkila ਸਾਹਿਬ ਦਾ ਗਾਇਆ ਹੋਇਆ ਲਿਖਿਆ ਹੋਇਆ ਉਹ ਜ਼ਰੂਰ ਗਾ ਕੇ ਜਾਣ, ਤਾਂ ਕਿ ਸਾਰਾ ਲਾਈਵ ਚੱਲ ਰਿਹਾ, ਪਤਾ ਲੱਗੇ chamkila ਸਾਹਿਬ ਦਾ ਮੇਲਾ ਹੋ ਰਿਹਾ। ਹਾਂਜੀ,
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੋ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨੋ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਉਹ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ, ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ।
ਚਰਖੀ ਤਰਿੰਜਣਾ ਚੋਂ ਟਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਚਰਖੀ ਤਰਿੰਜਣਾ ਚੋਂ ਟਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਜੈ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਜੈ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਜੈ ਵੱਡੀ ਦਾ।
ਤੇਰੀਆਂ ਦੁੱਖਾਂ 'ਚ ਜਾਵਾਂ ਬੈਲੀ ਬਣਦਾ, ਛਾਲਨੀ ਚੋਂ ਵੇਖ ਲੈ ਸ਼ਰੀਰ ਛਣਦਾ। ਤੇਰੀਆਂ ਦੁੱਖਾਂ 'ਚ ਜਾਵਾਂ ਬੈਲੀ ਬਣਦਾ, ਛਾਲਨੀ ਚੋਂ ਵੇਖ ਲੈ ਸ਼ਰੀਰ ਜਾਣਦਾ। ਸੁਣ ਬਾਜਰਾ ਫੀਮ ਰੱਜ ਗਈ ਹੱਡਾਂ 'ਚ, ਸੁਣ ਬਾਜਰਾ ਫੀਮ ਰੱਜ ਗਈ ਹੱਡਾਂ 'ਚ, ਭੈੜਾ ਰੋਗ ਐਸਾ ਡੋਡਿਆਂ ਦਾ ਲਾ ਲਿਆ ਨੀ ਭੈੜੇ ਨਸ਼ਿਆਂ ਨੇ, ਸੁੰਦਰਵਾ ਸਰੀਰ ਸਾਰਾ ਖਾ ਲਿਆ ਇਹਨਾਂ ਨਸ਼ਿਆਂ ਨੇ, ਸੁੰਦਰ ਸਰੀਰ ਸਾਰਾ ਖਾ ਲਿਆ ਇਹਨਾਂ ਨਸ਼ਿਆਂ ਨੇ।
ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਤੇਰੀ ਧੀ ਨੇ ਲੱਤ ਤੇ। ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਤੇਰੀ ਧੀ ਨੇ ਲੱਤ ਤੇ। ਸੱਪਾਂ ਦੀਆਂ ਸਿਰੀਆਂ ਤੇ ਖੇਡੇ chamkila, ਕੱਬਾ ਦੀਆਂ ਸਿਰੀਆਂ ਤੇ ਖੇਡੇ chamkila, ਖਾ ਕੇ ਡਿੱਗਿਆ ਪੈਰ ਤੇ ਗਏ ਨੀ ਜੈ ਵੱਡੀ ਦਾ, ਤੇਰੀ ਬਾਤ ਨੂੰ ਛੇਵੇ ਨੀ ਜੈ ਵੱਡੀ ਦਾ, ਤੇਰੀ ਬਾਤ ਨੂੰ ਛੇਵੇ ਨੀ ਜੈ ਵੱਡੀ ਦਾ।
ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਯਾਰ ਲੈ ਲਈਏ ਲਾਵਾਂ, ਚੱਲ ਮੇਰੇ ਨਾਲ ਯਾਰ ਲੈ ਲਈਏ ਲਾਵਾਂ, ਹਰ ਜਿੱਤੀਏ ਪਿਆਰ ਦੀ ਬਾਜੀ ਨੀ ਜਿੱਤ ਕਰਦੇ। ਘਰ ਦੇ ਮੁੰਡੇ ਦਾ ਚਿੱਤ ਰਾਜੀ ਚਿੱਤ ਕਰਦੇ, ਘਰ ਦੇ ਮੁੰਡੇ ਦਾ ਚਿੱਤ ਰਾਜੀ ਚਿੱਤ ਕਰਦੇ,
ਤੇਰੀ ਬਾਤ ਨੂੰ ਛੇਵੇ ਨੀ ਜੈ ਵੱਡੀ ਦਾ,
ਘਰ ਦੇ ਮੁੰਡੇ ਦਾ ਚਿੱਤ ਰਾਜੀ ਚਿੱਤ ਕਰਦੇ। ਸੋ thank you ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ ਤਾਂ ਸ਼ੁਕਰੀਆ ਰਾਂ ਸਾਡੇ ਬਲਦੇਵ ਸਰਾਂ ਦੀ, ਸਾਡੀ ਬੀਬੀ ਗੁਰਦੇਵ।
ਬਾਰ ਨਾ ਕਰੀਏ ਬਈ, ਮੰਗਤੇ ਨੂੰ ਟਿਚਰ ਨਾ ਕਰੀਏ ਬਈ, ਤਕੜੇ ਦੀ ਧੌਣ ਨੂੰ ਨੱਪੀ ਦਾ ਆਪੇ ਗੱਲ ਕਰਕੇ ਨਹੀਂ ਦਾ, ਆਪੇ ਗੱਲ ਕਰਕੇ ਨਹੀਂ ਹੱਸੀ ਦਾ। ਧੀ ਮਾੜੀ ਬੂਹੇ ਰੱਖੀਏ ਨਾ, ਰੰਨ ਤਕੜੀ ਮੂਹਰੇ ਹੱਥ ਚੱਕੀਏ ਨਾ, ਕਦੇ ਧੀ ਭੈਣ ਨੂੰ ਨੀ ਤੱਕੀ ਦਾ, ਆਪੇ ਗੱਲ ਕਰਕੇ ਨਹੀਂ ਧੀ ਦਾ, ਆਪੇ ਗੱਲ ਕਰਕੇ ਨਹੀਂ ਹੱਸੀ ਦਾ।
ਜੈਮਲ chamkila ਜੀ ਪਹੁੰਚੇ ਨੇ, ਸਤਿਕਾਰਯੋਗ ਆਪਣੇ ਫਾਦਰ ਸਾਹਿਬ ਹੋਣਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ, ਕਿਉਂਕਿ ਭਾਈ ਭਾਈਆਂ ਦਾ ਦਰਦ ਵੰਡਾਉਂਦੇ ਤੇ ਭਾਈ ਭਾਈਆਂ।
ਕਦੇ ਪਿਓ ਮੂਹਰੇ ਹੱਥ ਚੱਕੀਏ ਨਾ, ਯਾਰੀ ਨਾਲ ਲੁੱਚੇ ਤੇ ਰੱਖੀਏ ਨਾ, ਮਾੜੇ ਲੱਛਣਾਂ ਵਾਲੇ ਨੂੰ ਡੱਕੀ ਦਾ, ਆਪੇ ਗੱਲ ਕਰਕੇ ਨਹੀਂ ਦਾ, ਆਪੇ ਗੱਲ ਕਰਕੇ ਨਹੀਂ ਹੱਸੀ ਦਾ।
ਗੀਤ ਪੇਸ਼ ਕੀਤਾ ਜੋਧਵੀਰ ਚਮਿੰਡਾ ਤੋਂ ਮੁੰਡਾ ਸੀਗਾ ਜਿਨ੍ਹਾਂ ਨੇ ਗੀਤ ਪੇਸ਼ ਕੀਤਾ, ਬਹੁਤ ਬਹੁਤ ਧੰਨਵਾਦ। ਔਰ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਵੱਡੇ ਨੇ, ਸਾਡੇ ਲਈ ਮਾਨ ਸਨਮਾਨ ਕਹਿ ਲਓ ਵੱਡੇ।
ਉਹ ਭੁੱਲ ਗਿਆ ਰੱਬ ਨਾ ਡਰਦਾ ਹੈ ਬੰਦਿਆ, ਉਹ ਮੇਰੀ ਮੇਰੀ ਕਰਦਾ ਹੈ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਹੈ ਬੰਦਿਆ, ਭੁੱਲ ਗਿਆ ਰੱਬ ਨਾ ਡਰਦਾ ਹੈ ਬੰਦਿਆ, ਲੱਗਣੀਆਂ ਆਖਰ ਢੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ ਕੀ ਬਣਿਆ ਤਾਂ ਤੇਰੀਆਂ, ਪਾਣੀ ਦਿਆ ਬੁਲਬੁਲਿਆ ਕੀ ਬਣਿਆ ਤੇਰੀਆਂ। ਉਹ ਮੁੱਠੀਆਂ ਮੀਚ ਕੇ ਆਇਆ ਬੰਦਿਆ, ਉਹ ਮੁੱਠੀਆਂ ਮੀਚ ਕੇ ਆਇਆ ਬੰਦਿਆ, ਖਾਲੀ ਹੱਥ ਵਿਖਾਇਆ ਬੰਦਿਆ, ਗਿਆ ਨਾ ਮੁੜ ਕੇ ਆਇਆ ਬੰਦਿਆ, ਉਹ ਗਿਆ ਨਾ ਮੁੜ ਕੇ ਆਇਆ ਬੰਦਿਆ, ਦਿਨਾਂ ਪਾਪਾਂ ਦੀਆਂ ਗੇਰੀਆਂ। ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬਣਿਆ ਤਾਂ ਤੇਰੀਆਂ। ਪਾਣੀ ਦਿਆ ਬੁਲਬੁਲਿਆ, ਕੀ ਬਣਿਆ ਤਾਂ ਤੇਰੀਆਂ। ਉਹ ਸੁੰਨੇ ਰਹਿਣੇ ਮਹਿਲ ਮੁਨਾਰੇ, ਉਹ ਸੁੰਨੇ ਰਹਿਣੇ ਮਹਿਲ ਮੁਨਾਰੇ, ਦੂਰੀ ਜਾਂਦੇ ਨਾਲ ਜੋ ਸਾਰੇ, ਸੰਗ ਛੱਡ ਗਏ ਤੇਰਾ ਮਿੱਤਰ ਪਿਆਰੇ। ਉਹ ਸੰਗ ਛੱਡ ਗਏ ਤੇਰਾ ਮਿੱਤਰ ਪਿਆਰੇ, ਕਰਦਾ ਸੀ ਮੇਰੀਆਂ ਮੇਰੀਆਂ। ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬਣਿਆ ਤਾਂ ਤੇਰੀਆਂ। ਪਾਣੀ ਦਿਆ ਬੁਲਬੁਲਿਆ, ਕੀ ਬਣਿਆ ਤਾਂ ਤੇਰੀਆਂ। ਉਹ ਇੱਕ ਓੰਕਾਰ ਦਾ ਨਾਮ ਹੈ ਰਹਿਣਾ, ਉਹ ਇੱਕ ਓੰਕਾਰ ਦਾ ਨਾਮ ਹੈ ਰਹਿਣਾ, ਭਲਿਆ ਲੋਕਾ ਬੈਠ ਨਹੀਂ ਰਹਿਣਾ, ਬਾਰੋ ਬਾਰੀ ਜਾਣਾ ਪੈਣਾ। ਉਹ ਬਾਰੋ ਬਾਰੀ ਜਾਣਾ ਪੈਣਾ, ਪਰੀਆਂ ਛੱਡ ਕੇ ਬੇੜੀਆਂ। ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬਣਿਆ ਤਾਂ ਤੇਰੀਆਂ। ਪਾਣੀ ਦਿਆ ਬੁਲਬੁਲਿਆ, ਕੀ ਬਣਿਆ ਤਾਂ ਤੇਰੀਆਂ।
ਔਰ ਇੱਕ ਵਾਰੀ।
ਮਿੰਟ ਦੇ ਲਈ ਐਮਐਲਏ ਸਾਹਿਬ।
ਬੇਨਤੀ ਹੈ ਸਾਰੇ ਖੜੇ ਹੋ ਕੇ ਆਪਾਂ ਦੋ ਮਿੰਟ ਦਾ ਮੌਨ ਰੱਖਣਾ ਜੀ। ਦੋਨੇ ਰੂਹਾਂ amarsinghchamkila ਜੀ ਤੇ bibaamarjot ਕੌਰ ਜੀ ਦੀ ਰੂਹ ਨੂੰ ਸਕੂਨ ਮਿਲੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਹਾਂਜੀ, ਬਾਕੀ ਮੈਂ ਸਾਡੇ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਮਾਗਮ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਇੱਕ ਵਾਰ ਇਹਨਾਂ ਲਈ ਵੀ ਤਾੜੀਆਂ ਲਾਓ। ਸਾਡੀ ਮਾਤਾ ਲਈ, ਸਾਡੀ ਭੈਣ ਲਈ, ਸਾਡੇ ਜਵਾਈ ਸਾਹਿਬ ਲਈ ਵੀ ਤਾੜੀਆਂ ਇੱਕ ਵਾਰ ਲਾ ਦਿਓ। ਹਾਂ, ਸਾਡੀ ਭੂਆ ਲਈ। ਹਾਂਜੀ, ਗੀਤ ਵੀ ਗਾਉਂਦੇ ਆ, ਕੋਈ ਨਹੀਂ। ਪਹਿਲਾਂ ਜਿਹੜੇ ਆਏ ਆ ਕਲਾਕਾਰ ਉਹਨਾਂ ਨੂੰ ਗਾ ਲਾਂਗੇ, ਕੋਈ ਨਹੀਂ, ਗੀਤ ਨੂੰ ਕਿਹੜੀ ਗੱਲ ਆ। ਆ ਲਓ।
ਅੱਛਾ ਜੀ, ਬਹੁਤ ਬਹੁਤ ਜੀ ਧੰਨਵਾਦ। ਇਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਕਿਉਂਕਿ ਇਹ ਅੰਤਰਰਾਸ਼ਟਰੀ ਇਸ ਵਾਰ ਸੱਭਿਆਚਾਰ ਮੇਲਾ ਹੋ ਰਿਹਾ ਹੈ, ਜਿੰਨੇ ਵੀ ਸਾਡੇ ਇਨਵਾਈਟਡ ਕਲਾਕਾਰ ਸੀ ਸਾਰੇ ਪਹੁੰਚ ਚੁੱਕੇ ਨੇ। ਔਰ ਹੁਣ ਇਸ ਤੋਂ ਬਾਅਦ ਮੈਂ ਜਿਹੜਾ ਮਾਈਕ ਹੈ ਮੈਡਮ ਕੋਮਲ ਜੀ, ਅਮਨ ਜੋਹਲ ਜੀ ਕੋ ਆ ਜਾਓ, ਅੱਗੇ ਆ ਜਾਣ।
ਆਈ ਹੋਈ ਜੋੜੀ chamkila.
ਮੈਂ ਇਸ ਤੋਂ ਬਾਅਦ ਮਾਈਕ ਉਹਨਾਂ ਨੂੰ ਦੇਣ ਲੱਗਿਆ। ਅੱਗੇ ਦੀ ਕਾਰਵਾਈ ਜਿਹੜੀ ਹੈਗੀ ਹੈ, ਕਿਉਂਕਿ ਕਲਾਕਾਰ ਜਿੰਨੇ ਵੀ ਅਸੀਂ ਬੁਲਾਏ ਸੀ ਸਾਰੇ ਆ ਚੁੱਕੇ ਨੇ। ਹੁਣ ਇੱਕ ਮਿੰਟ ਦਾ ਵੀ ਟਾਈਮ ਤੁਹਾਡੇ ਕੋਲ ਜਿਹੜਾ ਹੈਗਾ ਉਹ ਨਹੀਂ ਬਚਿਆ। ਸੋ ਇੱਕ ਵਾਰੀ ਫੇਰ ਸਮੁੱਚੇ ਜਿੰਨੇ ਵੀ ਤੁਸੀਂ ਭਾਈਚਾਰਾ ਅੱਜ ਇੱਥੇ ਪਹੁੰਚੇ ਹੋ, ਅਮਰ ਸਿੰਘ ਚਮਕੀਲਾ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਅਸੀਂ ਸਮੁੱਚੇ ਕਲੱਬ ਵੱਲੋਂ ਜੀ ਆਇਆਂ ਕਹਿੰਦੇ ਹਾਂ। ਆਓ ਜੀ ਜੋਹਲ ਮੈਡਮ।
ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਜੋ ਆਖਣ ਵਿੱਚ ਇਹਦੇ ਅਸਤ ਨਹੀਂ ਤਹਿਜ਼ੀਬ ਨਹੀਂ, ਜੋ ਆਖਣ ਵਿੱਚ ਇਹਦੇ ਅਸਤ ਨਹੀਂ ਤਹਿਜ਼ੀਬ ਨਹੀਂ, ਉਹ ਪੜ੍ਹ ਕੇ ਵੇਖਣ ਵਾਰਿਸ ਬੁੱਲ੍ਹਾ ਬਾਹੂ ਲਾਲ ਪੰਜਾਬੀ ਦਾ, ਬਾਹੂ ਲਾਲ ਪੰਜਾਬੀ ਦਾ।
ਸੋ ਹੋਰ ਬੋਲੀਆਂ ਨੂੰ ਸਿੱਖਣਾ ਕੋਈ ਮਾੜੀ ਗੱਲ ਨਹੀਂ, ਹੋਰ ਬੋਲੀਆਂ ਨੂੰ ਸਿੱਖਣਾ ਕੋਈ ਮਾੜੀ ਗੱਲ।
ਲਓ ਜੀ, ਇਹ ਪੇਸ਼ ਸੀਗਾ ਜੀ ਚੈਨਲ mera ludhiana ਵੱਲੋਂ ਅਮਰ ਸਿੰਘ chamkila ਤੇ bibaamarjot ਕੌਰ ਜੀ ਦੀ ਯਾਦ ਵਿੱਚ, ਜੋ ਕਿ ਸਾਲਾਨਾ ਸੱਭਿਆਚਾਰਕ ਮੇਲਾ ਉਹਨਾਂ ਦੀ ਬਰਸੀ ਦੇ ਮੌਕੇ ਮਨਾਇਆ ਜਾਂਦਾ ਹੈ। ਔਰ ਇਹ ਸੈਂਤੀਵੀਂ ਬਰਸੀ ਦੇ ਮੌਕੇ 'ਤੇ ਆ ਤੁਹਾਨੂੰ ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋ ਬਹੁਤ ਹੀ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਬੜੀ ਦੂਰੋਂ ਦੂਰੋਂ ਲੋਕੀ ਚੱਲ ਕੇ ਆਏ ਹੈਗੇ ਇਸ ਮੇਲੇ ਨੂੰ ਦੇਖਣ ਲਈ, ਔਰ ਕਲਾਕਾਰਾਂ ਨੇ ਵੀ ਬਹੁਤ ਅੱਛਾ ਸਹਿਯੋਗ ਦਿੱਤਾ ਹੈ ਔਰ ਸਾਰਿਆਂ ਨੇ ਆਪੋ ਆਪਣਾ ਬਹੁਤ ਵਧੀਆ ਜੋ ਕਿ ਗਾਇਕੀ ਦਾ ਨਜ਼ਾਰਾ ਦਿਖਾਇਆ ਹੈ ਔਰ ਲੋਕ ਵੀ ਬਹੁਤ ਖੁਸ਼ ਹੋਏ ਨੇ। ਅਤੇ ਸਾਡੇ ਇੰਸਪੈਕਟਰ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ ਹੁੰਮ ਹੁਮਾ ਕੇ, ਜੋ ਕਿ ਹਰ ਸਾਲ ਆਉਂਦੇ ਨੇ, ਆਪਣੀ ਹਾਜ਼ਰੀ ਲਵਾਉਂਦੇ ਨੇ। ਉਹਨਾਂ ਨੇ ਵੀ ਕੁਛ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਆ, ਪਰ ਉੱਥੇ ਸਾਊਂਡ ਡਿਸਟਰਬੈਂਸ ਹੋਣ ਕਰਕੇ ਅਸੀਂ ਆਵਾਜ਼ ਨਹੀਂ ਸੁਣਾ ਪਾ ਰਹੇ ਹਾਂ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇੱਦਾਂ ਦੀਆਂ ਵਧੀਆ ਤੋਂ ਵਧੀਆ ਹੋਰ ਵੀ ਵੀਡੀਓ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ ਆਪਣੇ ਚੈਨਲ 'ਤੇ। ਸਾਡੇ ਨਾਲ ਇਸੇ ਤਰ੍ਹਾਂ ਜੁੜਿਆ ਰਹੋ। ਪਿਛਲੇ ਸਾਲ ਵੀ ਅਸੀਂ ਮੇਲੇ ਦੀਆਂ ਕੁਝ ਤਸਵੀਰਾਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਸੀਗੀਆਂ। ਸੋ ਆਪ ਜੀ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਔਰ ਜਿਹਦੇ ਨਾਲ ਸਾਡਾ ਉਤਸ਼ਾਹ ਵਧਿਆ। ਔਰ chamkila ਜੀ ਦੀ ਲਾਸਟ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਸਮਾਧ ਦੇ ਵਿੱਚ ਜੋ ਅਸੀਂ ਦਰਸ਼ਨ ਤੁਹਾਨੂੰ ਕਰਾਵਾਂਗੇ, ਜਿੰਨਾ ਕੁ ਨੇੜੇ ਹੋ ਸਕਿਆ ਅਸੀਂ ਵੱਧ ਤੋਂ ਵੱਧ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਬਾਕੀ ਸਾਡੇ ਵੱਲੋਂ ਜਾਂ ਸਾਡੇ ਚੈਨਲ ਵੱਲੋਂ ਕੋਈ ਵੀ ਗਲਤੀ ਹੋਵੇ ਤਾਂ ਅਸੀਂ ਉਹਦੇ ਖਿਮਾ ਦੇ ਜਾਚਕ ਹਾਂ। ਤੁਹਾਨੂੰ ਅਗਰ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਆਪਣੇ ਸੁਝਾਅ ਜ਼ਰੂਰ ਦਿਓ ਤਾਂ ਕਿ ਜੋ ਅਸੀਂ ਅੱਗੇ ਤੋਂ ਹੋਰ ਵੀ ਵਧੀਆ ਵੀਡੀਓ ਬਣਾ ਕੇ ਦੇ ਸਕੀਏ। ਧੰਨਵਾਦ ਜੀ।